ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਦਰਸ਼ਕ ਵੀਰਾਂ ਦਾ, ਸਾਰੇ ਦੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਰਾਤ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦੇ ਵਿੱਚ ਜੋ ਇੱਕ ਮੀਂਹ ਦਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਤਾਂ ਕਿਹੜੇ ਇਲਾਕੇ ਵਿੱਚ ਉਮੀਦ ਹੈ, ਕਿਹੜੇ ਇਲਾਕੇ ਵਿੱਚ ਤੇਜ਼ ਹਨੇਰੀ ਚੱਲ ਸਕਦੀ ਹੈ ਤੇ ਗੜੇਮਾਰੀ, ਬੂੰਦਾਬਾਂਦੀ ਦੇ ਕੀ ਹਾਲਾਤ ਨੇ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਨ ਜਾ ਰਹੇ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਯਾਨੀ ਕਿ ਹਰਿਆਣੇ ਤੋਂ ਸਿਸਟਮ ਐਂਟਰ ਕਰ ਚੁੱਕਿਆ ਜੀ, ਜਿਹਦੇ ਨਾਲ ਪੰਜਾਬ ਦੇ ਪੰਜ ਜ਼ਿਲ੍ਹੇ ਇਸ ਸਮੇਂ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਅਗਲੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ ਤੁਹਾਡੇ ਸਾਹਮਣੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਾਕੀ ਤੁਸੀਂ ਕਿਹੜੇ ਇਲਾਕੇ ਤੋਂ ਪੰਜਾਬ ਦੇ ਜਾਂ ਹਰਿਆਣੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਓ। ਤੁਹਾਡੇ ਇਲਾਕੇ ਵਿੱਚ ਇਸ ਸਮੇਂ ਕੀ ਹਾਲਾਤ ਬਣੇ ਹੋਏ ਨੇ ਮੌਸਮ ਦੇ, ਉਹ ਵੀ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਪ੍ਰੋਪਰ ਜਾਣਕਾਰੀ ਤੁਹਾਡੇ ਇਲਾਕੇ ਦੀ ਪਹੁੰਚਦੀ ਹੋ ਸਕੇ। ਅਗਰ ਗੱਲ ਕੀਤੀ ਜਾਵੇ ਤਾਂ ਦੱਖਣ ਪੂਰਬੀ ਇਲਾਕੇ ਤੋਂ ਸਿਸਟਮ ਐਂਟਰ ਕਰ ਚੁੱਕਿਆ, ਜਿਹਦੇ ਨਾਲ ਮੇਨ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ ਮਾਨਸਾ, ਬਠਿੰਡਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਦਾ ਕੁਛ ਕੁ ਇਲਾਕਾ, ਮਲੇਰਕੋਟਲੇ ਦਾ ਕੁਛ ਕੁ ਇਲਾਕਾ ਇਸ ਸਿਸਟਮ ਦੇ ਅੰਦਰ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਇਹਨਾਂ ਇਲਾਕਿਆਂ ਵਿੱਚ ਗਰਜ ਚਮਕ, ਬੂੰਦਾਬਾਂਦੀ ਦੇ ਹਾਲਾਤ ਅੱਜ ਰਾਤ ਬਣ ਸਕਦੇ ਨੇ, ਤੇਜ਼ ਹਨੇਰੀ ਅਤੇ ਹਵਾ ਵੀ ਚੱਲ ਸਕਦੀ ਹੈ ਤੇ ਬਾਕੀ ਪੰਜਾਬ ਦੇ ਵਿੱਚ ਕੋਈ ਬਹੁਤ ਵੱਡਾ ਅਸਰ ਨਹੀਂ ਹੋਵੇਗਾ। ਬੱਦਲਵਾਈ ਬਣੀ ਰਹਿਣ ਦੇ ਕਾਰਨ ਪੂਰਬ ਦੀ ਹਵਾ ਚੱਲਣ ਦੇ ਨਾਲ ਤਾਪਮਾਨ ਵੀਹ ਡਿਗਰੀ ਤੋਂ ਅੱਪ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਸਮੇਂ ਵੀ ਗੱਲ ਕੀਤੀ ਜਾਵੇ ਤਾਂ ਸ਼ਾਮ ਸਾਢੇ ਛੇ ਸੱਤ ਵਜੇ ਦੇ ਵਿਚਕਾਰ ਤਾਪਮਾਨ ਤੀਹ ਡਿਗਰੀ ਤੋਂ ਪਲੱਸ ਹੈ। ਬਾਕੀ ਅੱਜ ਰਾਤ ਜਿਹੜੇ ਤੁਹਾਨੂੰ ਪੰਜ ਕੁ ਜ਼ਿਲ੍ਹੇ ਦੱਸੇ ਨੇ, ਇਹਨਾਂ ਵਿੱਚ ਪੂਰੀ ਪੂਰੀ ਉਮੀਦ ਹੈ ਕਿ ਹਲਕੇ ਦਰਮਿਆਨੀ ਬੂੰਦਾਬਾਂਦੀ ਤੇ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਬਾਕੀ ਅਗਰ ਹਵਾ ਦਾ ਰੁੱਖ ਚੇਂਜ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਤਾਪਮਾਨ ਵੀ ਵਧਾ ਘੱਟ ਸਕਦਾ ਹੈ, ਜਿਸ ਦੇ ਨਾਲ ਦਬਾਅ ਵਾਲਾ ਖੇਤਰ ਅੱਗੇ ਪਿੱਛੇ ਜਾ ਸਕਦਾ ਹੈ ਤੇ ਮੀਂਹ ਅਤੇ ਬੂੰਦਾਬਾਂਦੀ ਦੇ ਹਾਲਾਤ ਵੀ ਕਿਤੇ ਨਾ ਕਿਤੇ ਬਦਲ ਸਕਦੇ ਨੇ। ਬਾਕੀ ਮੌਸਮ ਦੀ ਅਪਡੇਟ ਜਿਹੜੀ ਹੈ ਉਹ ਤੁਹਾਨੂੰ ਸਮੇਂ ਸਿਰ ਅਸੀਂ ਲਿਆਉਂਦੇ ਰਹਿੰਦੇ ਹਾਂ, ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਾਂ ਕਿਸਾਨੀ ਸੰਬੰਧੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੀ। ਮੀਂਹ ਦੀ ਜਾਣਕਾਰੀ ਤੁਹਾਨੂੰ ਦੇ ਚੁੱਕੇ ਹਾਂ। ਬਾਕੀ ਅਗਲੀਆਂ ਜਾਣਕਾਰੀਆਂ ਕੋਈ ਵੀ ਪ੍ਰਾਪਤ ਹੁੰਦੀਆਂ ਨੇ, ਤੁਹਾਡੇ ਤੱਕ ਲੈ ਕੇ ਸਭ ਤੋਂ ਪਹਿਲਾਂ ਅਸੀਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਜੀ।